ਹੀਟ ਔਨ ਕਰਨੀ ਆ ਹਨਾ। ਆ ਤਾਂ ਕੀਤਾ 72 ਤੇ ਅਜੇ ਇੱਥੇ ਚਲਾਵਾਂਗੇ ਤਾਂ ਬਹੁਤ ਘੱਟ ਆ। ਮੰਨ ਲਓ ਇਹਨੂੰ ਮੈਂ ਖੁੱਲਾ ਹੀ ਛੱਡ ਗਏ ਭਾਈ, ਕਿਹੜਾ ਲੌਕ ਟਰੱਕ ਬੰਦ ਕਰਨਾ ਪੈਂਦਾ ਯਾਰ ਹੁਣ ਨਾ, ਜੇ ਲੌਕ ਲਾਉਣਾ, ਕਿਉਂਕਿ ਉਹ ਜਿਹੜੀ ਐਕਸਟਰਾ ਚਾਬੀ ਸੀ ਉਹ ਮੈਥੋਂ ਗੁੰਮ ਗਈ ਆ। ਘੋੜਸਵਾਰ ਇਹ ਕਿੱਧਰ ਸਨੋ 'ਚ ਲਈ ਫਿਰਦੇ ਆ ਬਾਈ। ਆਹ ਨਾ Amazon ਤੋਂ ਮੰਗਾਏ ਸੀਗੇ। ਆ ਹੈਗਾ ਸਿਰ ਤੇ ਲੱਗ ਜਾਂਦਾ ਇਹ ਤੇ ਤੁਸੀਂ ਆਹ ਨਾ ਆਪਣਾ ਕੈਮਰਾ ਵੀ ਲਾ ਸਕਦੇ ਹੋ। ਤੇ ਤੀਜਾ ਆ ਗਿਆ ਆਹ ਵਾਲੀ ਚੀਜ਼, ਇਹ ਵੀ ਇਸੇ ਆਹ ਵਾਲਾ ਇਹ। ਉਹ ਜਾਂਦਾ OPP ਵਾਲਾ, ਆਪ ਹੀ ਕਰਨਾ ਪੈਂਦਾ ਸਾਰਾ ਕੁਝ। ਇੰਡੀਆ ਮੇਰੇ ਵਰਗੇ ਨੇ 100 ਲੀਟਰ ਪਤਾ ਨਹੀਂ ਪਾਉਣਾ ਹੁੰਦਾ ਕਿ ਨਹੀਂ। ਆਹ ਡੋਲ ਹੀ ਕਿੰਨਾ ਲਿਆ ਯਾਰ। ਹੁਣ ਨਹੀਂ ਕਹਿੰਦੇ ਜੱਟ ਦਾ ਆਪਦਾ। 104 ਤੇ ਤਾਂ ਵਗ ਗਿਆ, ਉੱਤੇ ਨਾ ਜਾਈਂ। ਮੈਂ ਕਹਿੰਦਾ ਵੀ ਚਾਚੇ ਦੇ ਢਾਬੇ ਤੇ ਵੀ ਖਬਰਾਂ ਚੱਲੀ ਜਾਂਦੀਆਂ ਨਵੀਂ ਪਾਰਟੀ ਦੀਆਂ, ਅੰਮ੍ਰਿਤਪਾਲ ਦੀ ਦੀਆਂ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਕੈਨੇਡਾ 'ਚ ਵੀ ਐ ਪੰਪਾਂ ਤੇ ਬੀਅਰਾਂ ਮਿਲਣ ਲੱਗ ਗਈਆਂ, ਅੱਗੇ ਤਾਂ ਨਹੀਂ ਸੀ ਯਾਰ। ਜੇ ਕਿਸੇ ਨੂੰ ਪਤਾ ਤਾਂ ਦੱਸਿਓ। ਚਲ ਆਪਾਂ ਤਾਂ ਖਾਣੀ ਨਹੀਂ ਪੀਣੀ ਨਹੀਂ। ਤਾਂ ਨਾ ਸਾਡਾ ਕੈਨੇਡਾ ਦੇਖ ਉੱਡਿਆ, ਅਮਰੀਕਾ ਕਹਿੰਦਾ ਸਾਡੇ ਨਾਲ ਆ ਜਾ, ਅਸੀਂ ਨਹੀਂ ਆਉਂਦੇ। ਸਹੀ ਕਰਿਆ ਕਰੋ ਟਰੱਕਾਂ ਦੇ ਵਿੱਚ ਲਾਉਣ ਦੀ, ਉਹਦੇ ਨਾਲ ਕੀ ਆ, ਪਾਸੇ ਆਸੇ ਤੋਂ ਹਵਾ ਨਹੀਂ ਪੈਂਦੀ, ਤੁਹਾਡਾ ਟਰੱਕ ਦਾ ਤੇਲ ਵਗੈਰਾ ਫਰੀਜ਼ ਹੋਣ ਤੋਂ। ਜਾਂ ਸਾਰੇ ਜਣੇ ਕਰੋ ਸਪੋਰਟ ਦੱਬ ਕੇ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ, ਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਨੱਪ ਦਿਆ ਕਰੋ ਤੇ ਇੱਕ ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ। ਇੰਨੇ ਨਾਲ ਵੀਡੀਓ ਫਿਰ ਸਾਰਿਆਂ ਤੱਕ ਪਹੁੰਚਦੀ ਆ। ਕਰੋ ਸਪੋਰਟ। ਹਾਂਜੀ, ਗੁੱਡ ਮਾਰਨਿੰਗ ਆ। ਹੋਰ ਸਾਰੇ ਚੜ੍ਹਦੀ ਕਲਾ ਚ ਆ? ਇੱਧਰ ਲਾਤਾ ਡੌਗ ਤੇ ਵਿੰਗਾ ਜਿਹਾ ਕਰਕੇ ਲਾਉਣਾ ਪਿਆ ਐਲ ਬਣਾ ਕੇ, ਕਿਉਂਕਿ ਮੂਹਰੇ ਰੋਡ ਆ ਆਹ ਵਗਦੀ, ਕਿਉਂਕਿ ਜਮਾ ਇਹ ਨਾ ਡਾਊਨਟਾਊਨ ਦੇ ਵਿੱਚ ਆ, ਤਾਂ ਕਰਕੇ ਐ ਲਾਉਣਾ ਪਿਆ। ਉਹ ਟਰੱਕ ਛੋਟੇ ਆ ਨਾ, ਉਹ ਸਿੱਧੇ ਵੀ ਲੱਗ ਜਾਂਦੇ ਆ, ਪਰਲਾ ਖੜਾ। ਇਹ ਤੇ ਲਾਇਆ, ਦੇਖੋ ਕਿੰਨਾ ਕੁ ਟਾਈਮ ਲਾਉਂਦੇ ਆ ਲੋਡ ਲਾਡ ਕਰਨ ਨੂੰ। ਠੰਡ ਬਹੁਤ ਆ। ਇਹ ਨਾ ਸਾਰਾ ਇੱਥੋਂ ਮੀਟ ਦਾ ਲੋਡ ਚੱਕਣਾ, ਚੱਲ ਇਹ ਵੀ ਬਾਕੀ ਆ ਸਾਰਾ ਨੇੜੇ ਨੇੜੇ ਹੈ ਨਾ। ਇੱਧਰ ਵੀ ਆ ਮੀਟ ਮੂਟ ਹੀ ਉਹ ਹੁੰਦਾਗਾ ਤੇ ਹੋਰ ਹੀ ਅਜੀਬ ਜੀ ਸਮੈਲ ਆਉਂਦੀ ਆ ਇੱਥੋਂ। ਇੱਧਰ ਖਾਣਾ ਦਾ ਕੁਛ, ਇੱਧਰ ਜਾ ਸਕਦੇ ਹੋ ਸਾਹਮਣੇ। ਆਹ ਟਰੱਕ ਛੋਟੇ ਆ ਤਾਂ ਸਿੱਧੇ ਵੀ ਲੱਗ ਜਾਂਦੇ ਆ ਇਸ ਲੋਟ, ਪਰ ਆਪਣਾ ਨਹੀਂ, ਜੇ ਟੇਢਾ ਹੀ ਲੱਗੇਗਾ ਭਈਆ।
ਮੀਟ ਸ਼ਾਪ ਤੇ ਜਾਣਾ ਤਾਂ ਕਿਸੇ ਨੇ ਦੇਖ ਲਓ, ਸਾਹਮਣੇ ਹੀ ਆ। ਕਿਉਂਕਿ ਮੈਨੂੰ ਤਾਂ ਕਹਿੰਦੇ ਇਹ ਟਾਈਮ ਲੱਗੂਗਾ, ਕਹਿੰਦੇ 1 ਆਵਰ ਲੱਗ ਸਕਦਾ ਹੋਰ। 9 ਵੱਜ ਗਏ ਆ, ਮੈਂ ਵੀ ਐਡਾ ਅਰਲੀ ਉੱਠ ਖੜਿਆ, ਪਰ ਠਾ ਫੇਰ ਵੀ ਦੇਣਾ, ਕਿਉਂਕਿ ਮੈਂ ਇੱਥੇ ਟਰੱਕ ਲਾ ਕੇ ਸੁੱਤਾ ਸੀ ਐਂ ਟੇਢੇ ਲੋਟ, ਕਿਉਂਕਿ ਜਮਾ ਇਹ ਵਿੱਚ ਆ ਨਾ ਡਾਊਨਟਾਊਨ ਦੇ, ਹੋਰ ਤਾਂ ਥਾਂ ਹੀ ਹੈ ਨਹੀਂ ਸੀ ਕਿਸੇ ਪਾਸੇ ਲਾਉਣ ਨੂੰ। ਹੁਣ ਵੀ ਆ ਦੇਖੋ, ਵਿੰਗਾ ਜਿਹਾ ਕਰਕੇ ਵਿਚਾਰਾ ਖੜਾਇਆ ਹੋਇਆ। ਇਹ ਦਿਨ ਇਹਨਾਂ ਤੋਂ ਕੋ ਖਾ ਕੇ ਆਵਾਂਗੇ ਠਹਿਰ ਕੇ ਜੇ। ਆਖਦੀ ਏ ਚੰਨ ਚੰਨ ਗੋਰੀਏ। ਉਹਨੇ ਆਪਾਂ ਪੈ ਜੋ ਆਏ ਆਰਾਮ ਫਰਮਾਉਣੇ ਉਹਨੇ। ਚੱਲ ਮੈਂ ਕਿਹਾ ਜਿੰਨੇ ਲੋਡ ਕਰਨ ਤੇ ਟਾਈਮ ਲੱਗਦਾ, ਉਹਨੇ ਤੁਹਾਨੂੰ ਚੀਜ਼ ਦਿਖਾ ਦਈਏ। ਆਹ ਨਾ ਐਮਾਜ਼ੋਨ ਤੋਂ ਮੰਗਾਏ ਸੀਗੇ। ਆਹ ਹੈਗਾ ਸਿਰ ਤੇ ਲੱਗ ਜਾਂਦਾ ਇਹ ਤੇ, ਤੁਸੀਂ ਆਹ ਨਾ ਆਪਣਾ ਕੈਮਰਾ ਵੀ ਲਾ ਸਕਦੇ ਹੋ। ਤੇ ਆਹ ਖੋਲ ਕੇ ਇੱਥੋਂ ਆਹ ਥਾਂ ਤੋਂ ਹਨਾ ਇਹਨੂੰ, ਤੇ ਇਹਦੇ ਨਾਲ ਤੁਸੀਂ ਫੋਨ ਵੀ ਆ ਮੰਨ ਲਾ ਸਿਰ ਤੇ, ਇਹ ਸਿਰ ਤੇ ਪੈ ਜਾਂਦਾ ਇਹ ਵਾਲਾ, ਤੇ ਫੋਨ ਵਗੈਰਾ ਤੁਸੀਂ ਕੁਝ ਵੀ ਲਾ ਕੇ ਹਨਾ ਬਾਹਰ ਤੁਰੇ ਫਿਰਦੇ ਵੀਡੀਓ ਬਣਾਉਣੀ ਜਾਂ ਕੰਮ ਕਰਦੇ। ਆਹ ਫੋਨ ਸਟੈਂਡ ਹੈਗਾ, ਗਿੰਬਲ ਹੀ ਕਹਿੰਦੇ ਹੁੰਦੇ ਆ, ਕੀ ਕਹਿੰਦੇ, ਨਹੀਂ ਯਾਰ ਇਹਨੂੰ ਕੀ ਕਹਿੰਦੇ ਹੁੰਦੇ ਆ ਨਾ। ਤੇ ਆਹ ਹੈਗਾ ਇੱਕ ਹੋਰ ਚੀਜ਼ ਆ, ਨਹੀਂ ਆਹ ਤਾਂ ਮੈਂ ਉਹੀ ਪਤਾ, ਆਹ ਤਾਂ ਆਹ ਵਾਲਾ ਗਾ, ਹਾਂ ਆਹ ਵਾਲਾ, ਇਹਦੇ ਨਾਲ ਰਿਮੋਟ ਵੀ ਹੈਗਾ। ਤੇ ਤੀਜਾ ਆ ਗਿਆ ਆਹ ਵਾਲੀ ਚੀਜ਼, ਇਹ ਵੀ ਇਸੇ ਕੰਮ ਵਾਲੀ ਆ, ਇਹਨੂੰ ਤਿਆਰ ਕਰਦੇ ਆ, ਤੁਹਾਨੂੰ ਦਿਖਾਵਾਂ ਕੀ ਚੀਜ਼ ਆ। ਇਹਦੇ ਨਾਲ ਨਾ ਮੈਂ ਐਮਾਜ਼ੋਨ ਵਾਲੀ ਫੋਟੋ ਹੀ ਜੋੜ ਦੂੰ। ਲੈ ਉਧਰੋਂ ਲੋਡ ਵੀ ਕਰਨ ਲੱਗ ਗਏ ਆ। ਆਹ ਵਾਲਾ ਇਹ ਮੈਂ ਇਹਨੂੰ ਇਕੱਠਾ ਕਰੀਏ ਫਿਰ ਦੱਸਦਾ। ਲੈ ਵੀ ਸੰਗਤ, ਹੁਣ ਜਾ ਕੇ ਲੋਡ ਰੈਡੀ ਹੋਇਆ ਪੂਰੇ 11 ਵਜੇ ਸੁਬਾਹ ਦੇ। ਚੱਲ ਮੈਂ ਸਲੀਪ ਆਈ ਇਹਨਾਂ ਦੇ ਆ ਕੇ ਇੱਥੇ ਡਾਊਨਟਾਊਨ ਆ, ਦੇਖੋ ਸਾਰੇ ਘਰ ਆਸੇ ਪਾਸੇ। ਰਾਈਟ ਹੀ ਕਰ ਲਗੇ। ਤੇ ਮੈਂ ਰਾਤ ਆ ਗਿਆ, ਰਾਤ ਖਾਲੀ ਕਰਕੇ ਹਨਾ ਉੱਥੇ ਜੂਹ ਵੱਜ ਗਈ ਜਿੱਥੇ ਮੈਂ ਖੜਾ ਸੀ, ਨਹੀਂ ਉੱਥੇ ਪੁੱਠੀ ਬੈਕ ਲੱਗਣੀ ਤੇ ਹੁਣ ਥੋੜਾ ਉੱਥੇ ਕਿਸੇ ਨੇ ਮੈਨੂੰ ਲਾਉਣ ਦੇਣਾ ਸੀਗਾ। ਬਾਹਲੇ ਬੇਪਰਵਾਹ ਬਾਈ ਇੱਥੇ ਗੱਡੀਆਂ ਗੁੱਡੀਆਂ ਵਾਲੇ, ਦੇਖਦੇ ਹੀ ਨਹੀਂਗੇ। ਵੀ ਜਿਹੜਾ ਮਰਜ਼ੀ ਇੰਡੀਕੇਟਰ ਦੇਈ ਜਾਓ, ਜੋ ਮਰਜ਼ੀ ਕਰੀ ਜਾਓ। ਸੁਧਰ ਜੋ ਅੰਟਾਰੀਓ ਵਾਲਿਓ, ਟੋਰਾਂਟੋ ਵਾਲਿਓ, ਸੁਧਰ ਜੋ। ਤੁਹਾਡੇ ਸ਼ਹਿਰ ਆਏ ਆ, ਇੱਜ਼ਤ ਕਰਿਆ ਕਰੋ ਸਾਡੀ।
Creek Drive.
ਉਹ ਰੈੱਡ ਹੋਈ ਵੀ ਆ, ਧਿਆਨ ਹੀ ਨਹੀਂ ਗਿਆ ਜੀ। ਚਲੋ ਗਾਂਹ ਪੈਂਦੀ ਆ ਡਾਊਨ ਮੇਰੇ ਵੀਰੋ, ਡਾਊਨ। ਵੇਟ ਫੁੱਲ ਹੀ ਹੈਗਾ ਅਮਰੀਕਾ ਦੇ ਹਿਸਾਬ ਨਾਲ, ਕੈਨੇਡਾ ਦੇ ਹਿਸਾਬ ਨਾਲ ਘੱਟ ਆ, ਅਮਰੀਕਾ ਦੇ ਹਿਸਾਬ ਨਾਲ ਫੁੱਲ ਵੇਟ ਹੀ ਆ। ਫਿਰ ਇਸ ਕਰਕੇ ਆਪਾਂ 11 ਹਾਈਵੇ ਜਾਏਂਗੇ। ਚਲੋ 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 ਚਲੋ। ਮੈਂ ਨਾ ਜਿਹੜੀ ਡੌਕ ਤੇ ਲਾਇਆ ਹੋਇਆ ਟਰੱਕ ਇੱਥੇ ਨਾ, ਮੰਨ ਲਓ ਸੈਮੀ ਇੱਕ ਲੱਗ ਗਿਆ, ਡੌਕਾਂ ਦਾ ਚਾਰ ਆ, ਮੁੜ ਕੇ ਲੱਗਦਾ ਨਹੀਂ ਟਰੱਕ ਹੋਰ। ਤੇ ਹੁਣ ਮੈਂ ਲੋਡ ਡਨ ਹੋ ਗਿਆ, ਗੋਰਾ ਆ ਕੇ ਛੇਤੀ ਕਹਿੰਦਾ ਪਾਸੇ ਕਰ। ਮੈਂ ਕਿਹਾ ਵੀ ਜੇ ਹੋਰ ਟਾਈਮ ਲੱਗ ਜਾਂਦਾ ਫੇਰ ਵੀ ਤਾਂ ਤੂੰ ਖੜਦਾ ਹੀ। ਮੈਂ ਕਿਹਾ ਵੇਟ ਕਰ ਹੁਣ। ਮੈਂ ਨਾਲੇ 2 ਮਿੰਟ ਕਿਹਾ, ਮੈਨੂੰ ਕਹਿੰਦਾ ਹੋਰ 2 ਮਿੰਟ। ਮੈਂ ਕਿਹਾ ਆਹੋ। ਮੁੜ ਕੇ ਐਵੇਂ ਕਹਿੰਦਾ ਮੈਂ ਤਾਂ ਗਾਲਾਂ ਕੱਢ ਕੇ ਆਇਆ ਉਹਨੂੰ। ਮੈਂ ਤੂੰ ਕਰ ਲਾ ਜੋ ਤੈਥੋਂ ਹੁੰਦਾ। ਵੀ ਜੇ ਉਹੀ ਲੋਡ ਕਰਨ ਦੇ ਹੀ ਹੋਰ ਲਾ ਦਿੰਦੇ ਥੋੜਾ ਟਾਈਮ, ਫੇਰ ਵੀ ਤਾਂ ਸਬਰ ਕਰਦਾ ਹੀ। ਤੇ ਸਾਲਾ ਪੇਸ਼ੈਂਸ ਹੀ ਹੈ ਨਹੀਂ ਵੀ ਪਹਿਲਾਂ ਵੀ ਤੂੰ ਘੰਟਾ ਹੋ ਗਿਆ ਤੈਨੂੰ ਆ ਕੇ ਖੜੇ ਨੂੰ, ਉਹਦਾ ਵੀ ਤਾਂ ਖੜਾ ਹੀ ਆ, ਤੇ ਹੋਰ 10 ਮਿੰਟ ਖੜ ਜਾਏਗਾ। ਲਾ ਵੀ ਕਿਹੜੇ ਆਉਣ ਪਾਈ ਵੀ ਸੀ ਨਾ, 2-3 ਮਿੰਟ ਰਹਿ ਗਏ ਸੀ ਆਉਣ ਹੋਰ ਪੂਰੀ ਹੋਣ ਚ। ਐ ਜੇ ਕੰਮ ਆਗੇ। ਔਨ ਰੂਟ ਰਹਿ ਗਿਆ ਆਪਾਂ ਨੂੰ 25 ਕਿਲੋਮੀਟਰ। ਉੱਥੋਂ ਪਹਿਲਾਂ ਤਾਂ ਕੌਫੀ ਪੀਨੇ ਯਾਰ, ਭੁੱਖ ਲੱਗਿਆ ਹੀ, ਨਾਲ ਚੱਕਦੇ ਆ ਕੋਈ ਬ੍ਰੇਕਫਾਸਟ। ਮੈਂ ਨਾਲ ਨਾਲ ਤੁਹਾਨੂੰ ਡਾਊਨ ਟਾਊਨ ਦਿਖਾ ਦਈਏ, ਡਾਊਨ ਟਾਊਨ ਦਿਖਾ ਦਈਏ। ਉਹ ਜਾਂਦਾ OPP ਵਾਲਾ। ਮੈਂ ਨਾ ਇੱਥੇ ਰੁਕਿਆ ਸੀ ਬੈਰੀ ਵਾਲੇ ਪੈਟਰੋ ਤੇ, ਗਾਂਹ ਨਾ ਨਹੀਂ ਯਾਰ ਤੇਲ ਬਹੁਤ ਮਹਿੰਗਾ ਹੁੰਦਾ। ਮੈਂ ਵੀ ਚੱਲ ਇੱਥੋਂ ਭਰ ਲਗੇ ਜ਼ੀਰੋ। ਪਹਿਲਾਂ ਇੱਥੇ ਨਾ ਜਦੋਂ ਲੈਫਟ ਮਾਰੀ ਆ ਹਨਾ, ਤੇ ਉੱਥੇ ਹੀ ਮਾਮਾ ਖੜਾ ਸੀ, ਲਾਈਟਾਂ ਖਰਾਬ ਹੋਈਆਂ ਵੀਆਂ। ਤੇ ਆ ਇੱਥੇ ਪੰਪ ਤੇ ਵੀ ਖੜਾ ਸੀ, ਇਹਨੇ ਮੈਨੂੰ ਪਤਾ ਸੀ ਮੈਂ ਕਿਸੇ ਨਾ ਕਿਸੇ ਨੂੰ ਚੱਕ ਲੈਣਾ। ਤੇ ਵਾਹਵਾ ਹੁਣ ਕੋਈ ਆਇਆ ਹੋਊਗਾ ਤੇ ਗਿਆ ਉਹਦੇ ਨਾਲ ਦੀ ਨਾਲ ਭੱਜ ਗਿਆ ਉਧਰ ਨੂੰ। ਪੰਪ ਨੰਬਰ ਕਿੰਨਾ? 6। 6 ਪੰਪ ਤੇ ਲਾਇਆ ਵੀਰੇ, 6 ਤੇ। ਥੋੜਾ ਜ਼ਿਆਦਾ ਹੀ ਗਾਂਹ ਨੂੰ ਹੋ ਗਿਆ ਬੈਕ ਕਰਕੇ।
ਇਹ ਟਰੱਕ ਸ਼ੋਅ ਕਰੀ ਜਾਂਦਾ ਟੈਂਪਰੇਚਰ ਹਨਾ, ਮੰਨ ਲਾ -10 12, ਤੇ ਪਾਣੀ ਬਣਿਆ ਪਿਆ, ਖਣੀ ਦਾ ਨੂਨ ਨਾ ਨਹੀਂ ਜ਼ਿਆਦੇ ਪਾਇਆ ਹੋਇਆ ਇਹਨਾਂ ਨੇ, ਵੀ ਉਹਦੇ ਕਰਕੇ ਹੋਊਗਾ। ਚੱਲ ਪਿਆ। ਆਪਾਂ ਕਰ ਲਈਏ ਕਹਿੰਦੇ ਵੀ ਸ਼ੀਸ਼ੇ ਸਾਫ਼। ਹੁਣ ਮੈਂ ਜਿਵੇਂ ਗਰਮੀਆਂ 'ਚ ਮੱਛਰ ਦਾ ਪੰਗਾ ਹੁੰਦਾ, ਹੁਣ ਐ ਮਾੜਾ ਜਿਹਾ ਰੋਡ ਤੇ ਪਾਣੀ ਉੱਡਦਾ, ਸ਼ੀਸ਼ਾ ਉਹਦੀ ਗੰਦਾ ਤਾਂ ਚੱਲ ਵਾਈਪਰ ਵੀ ਤੁਰੇ ਜਾਂਦੇ ਤੇ ਸਾਫ਼ ਕਰ ਲੈਂਦੇ ਆ ਨਾ, ਚੱਕਰ ਚੱਲ ਜਾਂਦਾ ਸਾਈਡਾਂ ਵਾਲਿਆਂ ਦਾ। 17 ਹਾਈਵੇ ਲੈ ਕੇ ਜਾਂਦੇ ਆ ਨਾ, ਘੰਟੇ ਦਾ ਫਰਕ ਪੈਂਦਾ, ਪਹਿਲਾਂ ਪਹੁੰਚਦੇ ਆ 11 ਨਾਲੋਂ, ਤੇ ਨਾਲੇ ਪਾਸਿੰਗ ਲੇਨਾਂ ਬਹੁਤ ਜ਼ਿਆਦਾ ਆ 17 ਤੇ, ਪਰ ਲੋਡ ਭਾਰਾ ਕਰਕੇ ਫਾਇਦਾ ਨਹੀਂਗਾ, ਮੁੜ ਕੇ ਨਾ ਟਰੱਕ ਦਾ ਬਾਹਲਾ ਧੱਕਾ ਹੋ ਜਾਂਦਾ ਵਿਚਾਰੇ ਨਾਲ, ਤਾਂ ਕਰਕੇ 11 ਹੀ ਚੱਲਦੇ ਆ ਅੱਜ। ਵੈਦਰ ਕਹਿੰਦੇ ਦੋਨਾਂ ਤੇ ਹੀ ਸਹੀ ਹੈਗਾ, ਵੈਦਰ ਦਾ ਨਹੀਂ ਕਹਿੰਦੇ ਕੋਈ ਚੱਕਰ। ਭਰ ਜਾ ਭਰ ਜਾ, ਇਹ ਜਿਹਾ ਰੰਗ ਆ ਤੇਲ ਦਾ ਨੀਲਾ। ਇੰਡੀਆ ਮੌਜ ਆ ਨਾ, ਉੱਥੇ ਆਪ ਨੂੰ ਨਹੀਂ ਭਰਨਾ ਪੈਂਦਾ, ਇੱਥੇ ਤੁਸੀਂ ਗੱਡੀ 'ਚ ਪਾਉਣਾ, ਟਰੱਕ 'ਚ ਕਾਹੇ 'ਚ ਵੀ ਤੇਲ ਭਰਨਾ ਹਨਾ, ਉਹ ਵੀ ਆਪ ਹੀ ਕਰਨਾ ਪੈਂਦਾ ਸਾਰਾ ਕੁਛ। ਇੰਡੀਆ ਮੇਰੇ ਵਰਗੇ ਨੇ 100 ਲੀਟਰ ਪਤਾ ਨਹੀਂ ਪਾਉਣਾ ਹੁੰਦਾ ਕਿ ਨਹੀਂ। ਆਹ ਡੋਲ ਹੀ ਕਿੰਨਾ ਲਿਆ ਯਾਰ, ਆਪਣਾ ਪੈ ਗਿਆ ਟੋਟਲ 198 ਲੀਟਰ। ਠੰਡ ਕਰਕੇ ਨਾ ਟਰੱਕ ਤੇਲ ਵੀ ਥੋੜਾ ਜ਼ਿਆਦਾ ਹੀ ਖਾਂਦੇ ਆ। ਰੀਫਰ ਦੀ ਪਈ ਆ 1/2 ਪਿਆ ਗਾ, ਪਾ ਹੀ ਲਈਏ ਥੋੜਾ ਜਿਹਾ। ਰੀਫਰ ਦਾ ਨਾ ਦੁਬਾਰਾ ਹੀ ਸਿਲੈਕਟ ਕਰਕੇ ਆਇਆ ਮੈਂ, ਪਾ ਹੀ ਲੱਗੇ ਤੇਲ ਭੋਰਾ ਕੁ। ਖੁੱਲ ਜਾ ਖੁੱਲ ਜਾ, ਅੱਧੀ ਟੈਂਕੀ ਤਾਂ ਹੈਗੀ ਆ, ਠੰਡ ਆ ਮੈਂ ਇਹਨੇ ਖਾਈ ਜਾਣਾ, ਇੱਕ ਕੰਟੀਨਿਊ ਤੇ ਚੱਲਦਾ ਹੈਗਾ। ਕਹਿੰਦਾ ਸਟਾਰਟ ਸਟਾਪ ਤੇ ਹੋਵੇ ਹਨਾ, ਫੇਰ ਘੱਟ ਖਾਂਦਾ ਹੁੰਦਾ, ਮੀਟ ਦਾ ਲੋਡ ਆ ਯਾਰ। ਪਾਵਾਂਗੇ ਤਾਂ ਥੋੜਾ ਖਾਣਾ ਹੀ।
40 ਲੀਟਰ ਪੈ ਗਿਆ, ਵਾਧੂ ਆ। ਖਾਧਾ ਪੀਤਾ ਮੁੱਕਦਾ ਨਹੀਂ ਆਪਾਂ ਨੂੰ, 40 ਲੀਟਰ। ਦੁਬਾਰੇ ਲਾ ਦੋ ਕਹਿੰਦੇ ਵੀ ਢੱਕਣ, ਇਸਕਾ ਢੱਕਣ ਨਾ ਭੁੱਲ ਜਾ। ਰਾਹ 'ਚ ਪਾਣੀ ਉੱਡੀ ਜਾਂਦਾ, ਉਹ ਭਰ ਜਾਣਾ। ਨਹਾ ਹੀ ਅੱਗੇ ਆ, ਠੰਡ ਹੈਗੀ ਆ। ਰਸੀਦ ਕੱਢਣੀ ਆ ਬਸ। ਉਹੀ ਇਹ ਚ ਦੁਬਾਰੇ ਕਾਰਡ ਮਾਰ ਦੋ ਹਨਾ ਇੱਥੇ। ਇਹ ਪੁੱਛੂਗਾ ਹੁਣ ਵੀ ਰਸੀਦ ਚਾਹੀਦੀ ਆ, ਯੈਸ। ਤੇ ਆ ਗਈ ਰਸੀਦ ਕਹਿੰਦੇ ਬਾਹਰ। ਉਹ ਤੇ ਪਾਰਕਿੰਗ ਚ ਲਾ ਕੇ ਆਉਂਦੇ ਆ, ਸ਼ਾਵਰ ਲੈ ਕੇ ਆਉਣੇ ਆ। ਵਾਹਿਗੁਰੂ ਵਾਹਿਗੁਰੂ। 13 ਮਿੰਟ ਲੱਗ ਗਏ ਤੇਲ ਪਾਉਣ ਪਾਉਣ ਤੇ। ਨਿੱਘੇ ਨਿੱਘੇ ਟਰੱਕ ਜਾ ਕੇ ਨਜ਼ਾਰਾ ਹੀ ਆ ਗਿਆ ਬੱਬੇ। ਸ਼ਾਵਰ ਹੋ ਗਿਆ ਡਨ। ਇਹ ਨਾ ਮੈਂ ਬੈਰੀ ਵਾਲੇ ਪੈਟਰੋ ਤੇ ਸੀਗਾ, ਤੁਹਾਨੂੰ ਵੀ ਇਹ ਚੀਜ਼ ਦਿਖਾਉਣਾ, ਜਿਹੜੇ ਜਿਹੜੇ ਰੈਨੋਵੇਸ਼ਨ ਹੋਈ ਜਾਂਦੇ ਜਿਵੇਂ ਪੈਟਰੋ ਦੇ ਜਾਂ ਹੋਰ ਹਨਾ, ਇਹ ਆਹ ਸਿਸਟਮ ਲਾਈ ਜਾਂਦੇ ਆ ਬਲੂਟੁੱਥ ਵਾਲਾ। ਤੁਸੀਂ ਆਪਦਾ ਬਲੂਟੁੱਥ ਅਟੈਚ ਕਰ ਸਕਦੇ ਆ ਇਹਦੇ ਨਾਲ। ਬਾਕੀ ਉਹਦੇ ਬਾਰੇ ਆਹ ਲਿਖਿਆ ਹੋਇਆ ਸਾਰਾ, ਪੈਟਰੋ ਤੇ ਆ। ਇਹਨਾਂ ਨੇ ਹੁਣ ਵਧੀਆ ਬਣਾਤੀ ਆ ਸ਼ਾਵਰ, ਐਵੇਂ ਕਹਤਾ ਇਹਨਾਂ ਦੇ ਇੱਥੇ ਸ਼ਾਵਰ ਗੁੱਡ ਆ ਹੁਣ। ਹੁਣ ਨਹੀਂ ਕਹਿੰਦੇ ਜੱਟ ਦਾ ਆਪਦਾ ਨਹਾ ਕੇ ਬਣ ਗਈ ਆ ਗੱਲ। ਨਹਾ ਕੇ ਨਾ ਸਰੀਰ ਖੁੱਲ੍ਹ ਜਿਹਾ ਜਾਂਦਾ ਹੈਗਾ, ਨਜ਼ਾਰਾ ਜਿਹਾ ਆ ਜਾਂਦਾ ਬਾਈ। ਹਜੇ ਆਪਣੀ ਸ਼ਿਫਟ ਪਈ ਆ 12 ਘੰਟਿਆਂ ਵਾਂਗੂ, 12, 12:30 ਦੀ। ਆਪਾਂ ਚੱਲਦੇ ਆ ਹੁਣ। ਆਹ ਸਲਿੱਪਰੀ ਆ ਸਾਰਾ ਥੱਲੇ। ਮੇਨ ਚੀਜ਼ ਚੈੱਕ ਕਰੋ ਕਹਿੰਦੇ, ਪਿੰਨ ਤਾਂ ਨਹੀਂ ਕੋਈ ਖਿੱਚ ਗਿਆ। ਓਕੇ ਆ, ਰੀਫਰ ਵੀ ਚੱਲੀ ਜਾਂਦਾ ਆਪਣਾ।
ਇਹ ਆ ਅੰਟਾਰੀਓ ਦੀਆਂ ਸਕੇਲਾਂ, ਨਾਰਥ ਵੇ ਵਾਲੀ ਵੱਡੀ ਸਕੇਲ ਆ ਜਿਹੜੀ ਪਹਿਲਾਂ ਆਉਂਦੀ ਆ, ਤੇ ਸਕੇਲ ਓਪਨ ਆ ਗਈ ਹੈ ਤੇ ਆਪਾਂ ਨੂੰ ਵੀਰੇ ਇਹਦੇ ਤੇ ਵੀ ਬਾਈਪਾਸ ਆਉਂਦਾਗਾ। ਇਹ ਹੁੰਦਾ ਤਕੜਾ ਕੰਮਕਾਰ। ਸਾਰੇ ਜਾਣਗੇ ਅੰਦਰ ਤੇ ਆਪਾਂ ਜਾਵਾਂਗੇ ਸਿੱਧੇ ਬਾਹਰ। ਨਾਰਥ ਵੇ ਤੋਂ ਪਹਿਲਾਂ ਗਈ ਇਹ ਸਕੇਲ। ਬਾ ਮੈਂ ਰੁਕਣ ਲੱਗਿਆ ਇੱਥੇ ਪੈਟਰੋ ਤੇ, ਤੇਲ ਤੂਲ ਭਰਦੇ ਆ ਉੱਥੋਂ। ਇਹਨੂੰ ਕਹਿੰਦੇ ਆ ਜੀ ਨਾਰਥ ਵੇ ਟਿਮ ਹੋਟਨ DVD groups. ਇਹ ਬਾਈ ਆਪਣਾ ਪੰਜਾਬੀ ਆ ਜਿਹੜਾ ਤੇਲ ਭਰੀ ਜਾਂਦਾਗਾ ਟੈਂਕਰ ਨਾਲ। ਹਰ ਇੱਕ ਕੰਮ 'ਚ ਹੀ ਮੋਸਟਲੀ ਆਪਣੇ ਪੰਜਾਬੀ ਵੀਰ ਭਰਾ ਬਹੁਤ ਹੋ ਗਏ ਆ, ਸਾਰੇ ਪਾਸੇ ਹੀ ਆ ਗਏ ਆਲਮੋਸਟ। ਮੈਂ ਇੱਥੋਂ ਤੁਰਦੇ ਆ, ਕੌਫੀ ਕੂਫੀ ਪੀ ਕੇ ਨਜ਼ਾਰੇ ਨਾਲ ਫੇਰ ਅੱਗੇ ਨੂੰ ਵਧਾਂਗੇ। ਆਹ ਖੜਾ ਆਪਣਾ ਇੱਧਰ ਟਰੱਕ। ਠੰਡ ਇੰਨੀ ਕੁ ਨਾ, ਗੱਲ ਹੀ ਛੱਡ ਦੇ, ਸਭ ਕੁਛ ਫਰੀਜ਼ ਹੋ ਗਿਆ ਮੇਰੇ ਵੀਰੋ। ਹਾਲਤ ਕੀ ਹੋ ਗਈ ਇਹਦਾ ਨੂਨ ਨਾਲ ਨਾ। ਤੇ ਆਹ ਪਹਿਲਾਂ ਉੱਤੇ ਸਨੋ ਨਾਲ ਲਿਬੜਿਆ ਪਿਆ ਸੀ। ਆਹ ਦੇਖ, ਟਰੱਕ ਧੋਣ ਵਾਲਾ ਹੋਇਆ ਪਿਆ ਨਾ ਦੁਬਾਰੇ ਫੇਰ। ਧੋ ਧੋ ਹੀ ਬੰਦਾ ਥੱਕ ਜਾਂਦਾ। ਆਪਾਂ ਆਪਣਾ ਫੇਵਰੇਟ ਲਿਆਂਦਾ, ਪਰ ਆਹ ਗਲਤ ਬਣਾਤਾ ਕੁੜੀ ਨੇ। ਚਲ ਕੋਈ ਨਹੀਂ, ਖਾ ਲੈਨੇ ਆ। ਬੁੱਕ ਤਾਂ ਪਈ ਆ 10 ਘੰਟਿਆਂ ਵਾਂਗੂ ਆਪਣੇ ਕੋਲੇ, ਪਰ ਇਹ ਚਲਾਉਂਦੇ ਨਹੀਂ ਇੰਨਾ, ਹਾਸਟ ਹੀ ਜਾਵਾਂਗੇ ਅੱਜ। ਮੈਂ ਖਾ ਕੇ ਤੁਰਦਾ ਫੇਰ ਇੱਥੋਂ। ਹੌਲੀ ਹੌਲੀ ਉੱਤਰ ਹਿੱਲ ਸ਼ੇਰਾ, ਦੇਖੀ ਮਾਮਾ ਖੜਾ ਹੁੰਦਾ ਡਾਊਨ ਹਿੱਲ ਤੋਂ ਨਾ। ਇਹ ਨਾਰਥ ਵੇ ਤੋਂ ਬਾਹਰ ਪੈਂਦੀ ਹੈ, ਨਿਊ ਲਾਸਕਰ ਨੂੰ ਜਾਂਦੇ ਆ। ਹੌਲੀ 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 104 ਤੇ ਤਾਂ ਵਗ ਗਿਆ, ਉੱਤੇ ਨਾ ਜਾਈਂ। ਆ ਉਹਦੀ ਲਾਈਟਾਂ ਲੱਗ ਜਾਣਗੀਆਂ, ਘੂੰ ਘੂੰ ਹੋ ਜਾਣੀਆਂ। ਬਈ ਇੱਕ ਚੀਜ਼ ਆ ਨਾ, ਇਹ ਕੰਟਰੀਆਂ 'ਚ ਤੁਸੀਂ ਮਾੜੀ ਜੀ ਗਲਤੀ ਕਰੋ, ਮੰਨ ਲਓ ਹੁਣ ਜਿਵੇਂ ਸਪੀਡ ਆ ਗਈ ਇੱਥੇ 90 ਦਾ ਜ਼ੋਨ ਆ, ਚੱਲ ਸਾਰੇ 100 105 ਤੇ ਜਾਂਦੇ ਆ, ਸਾਡੀ ਕੰਪਨੀ 98 ਤੇ ਕਹਿੰਦੀ ਆ ਹਨਾ। ਮੰਨ ਲਓ ਤੁਸੀਂ 105 ਤੋਂ ਮਾੜਾ ਜਿਹਾ ਤਾਂਹ ਟਪਾਓ, ਪਤਾ ਹੀ ਨਹੀਂ ਕਿੱਥੋਂ ਨਿਕਲ ਆਉਣਾ ਮਾਮੇ ਨੇ, ਨਾਲ ਹੀ ਲਾਈਟਾਂ ਔਨ ਕਰ ਲੈਣੀਆਂ ਉਹਨੇ। ਜਾਂ ਹੁਣ ਪ੍ਰਗਟ ਨਹੀਂ ਹੋ ਜਾਂਦਾ ਹੁੰਦਾ, ਉਹ ਹਿਸਾਬ ਆ ਇਹਨਾਂ ਦਾ ਵਾਲਿਆਂ ਦਾ। ਕੀ ਦਿਖਾਵਾਂ, ਦੇਖੋ ਸਾਹਮਣੇ ਘੋੜਾ ਖੜਾ, ਘੋੜੇ ਤੇ ਸਵਾਰ ਵੀ ਆ, ਘੋੜ ਸਵਾਰ। ਇਹ ਕਿੱਧਰ ਸਨੋ 'ਚ ਲਈ ਫਿਰਦੇ ਆ ਬਾਈ?
ਵਾਹ ਜੀ ਵਾਹ, ਨਜ਼ਾਰੇ ਲੁੱਟਦਾ ਫਿਰਦਾ ਸਨੋ ਚ ਘੋੜੇ ਨੂੰ ਲੈ ਕੇ। ਇਹ ਹੁਣ ਹੋਰ ਵੀ ਫਿਰਦੇ ਹੋਣਗੇ ਨਾ, ਮੈਨੂੰ ਲੱਗਦਾ ਇੱਧਰ ਜੰਗਲ 'ਚ ਫਿਰਦੇ ਆਗੇ ਇਹਨਾਂ ਨੂੰ ਲਈ। ਘੋੜ ਸਵਾਰੀ ਕਰ ਲੋ ਜੰਗਲ, ਕੀ ਕਹਿੰਦਾ ਕਿ ਜੰਗਲ ਸਫਾਰੀ ਹੁੰਦੀ ਆ, ਪਤਾ ਨਹੀਂ ਕਿਹੜੀ ਹੁੰਦੀ ਆ। ਕਹਿੰਦੇ ਗੋਡੇ ਗੋਡੇ ਸਨੋ। ਇਹ ਨਾ ਹੈਗਾ ਚਾਚੇ ਦਾ ਢਾਬਾ। ਇਹ ਹੈਗਾ ਕੋਕਰੇਨ ਤੋਂ ਮੇਰੇ ਹਿਸਾਬ ਨਾਲ 108 ਕਿਲੋਮੀਟਰ ਪਹਿਲਾਂ। ਚਾਚੇ ਦਾ ਢਾਬਾ। ਕੀ ਹਾਲ ਹੈ? ਮੈਂ ਕਹਿੰਦਾ ਵੀ ਚਾਚੇ ਦੇ ਢਾਬੇ ਤੇ ਵੀ ਖਬਰਾਂ ਚੱਲੀ ਜਾਂਦੀਆਂ ਨਵੀਂ ਪਾਰਟੀ ਦੀਆਂ, ਅੰਮ੍ਰਿਤਪਾਲ ਦੀ ਦੀਆਂ। ਆ ਹੈਗਾ ਇਹਨਾਂ ਦਾ ਮਾਈਨੂ ਕਹਿੰਦੇ ਹੁੰਦੇ ਕਿ ਮੀਨੂ। ਆ ਹੈਗਾ ਇੱਕ ਕੋਕਰੇਨ ਤੋਂ 108 ਕਿਲੋਮੀਟਰ ਪਹਿਲਾਂ ਪੂਰਾ ਜਿਹੜਾ ਕੋਕਰੇਨ ਵਾਲਾ ਮੋੜ ਨਹੀਂ, ਉਹਦੇ ਤੋਂ। ਜੇ ਬਹਿ ਕੇ ਖਾਣਾ ਪੀਣਾ ਇੱਧਰ ਨੂੰ ਪ੍ਰਬੰਧ ਆ ਪੂਰਾ ਇੱਥੇ। ਲੈ ਵੀ ਚਾਹ ਲਿਆਂਦੀ ਆਪਾਂ ਮਸਾਲਾ ਚੱਕ ਕੇ ਤੇ ਹੁਣ ਚੱਲਦੇ ਆਂ। ਪੰਪ ਤਾਂ ਸਾਰਾ ਹੀ ਦੱਬਿਆ ਪਿਆ ਸਨੋ 'ਚ। ਚਾਹ ਗਰਮ ਗਰਮ ਹੁਣੀ ਬਣਾ ਕੇ ਦਿੱਤੀ ਆ ਫਿਰ ਅੰਕਲ ਨੇ, ਤਾਜੀ ਚਾਹ ਬਣਾਈ ਆ ਜਮਾ। ਤਾਜੀ ਤਾਜੀ ਚਾਹ ਪੀ ਲੋ। ਮਾਈਨਸ ਹੈਗਾ ਗਾ 28 ਆ ਮੇਰੇ ਕੋਲੇ ਮਾਈਨਸ 'ਚ ਟੈਂਪਰੇਚਰ। ਹਾਂ, ਸਨੋ ਦੇ ਢੇਰ ਲੱਗੇ ਪਏ ਆ, ਫੋਨ ਹੀ ਡਿੱਗ ਪਿਆ ਸਨੋ 'ਚ। ਠੰਡ ਬਹੁਤ ਜ਼ਿਆਦਾ ਹੋ ਗਈ ਇੱਧਰ ਨੂੰ। ਖੁੱਲ੍ਹਾ ਹੀ ਆ, ਖੁੱਲ੍ਹਾ ਹੀ ਛੱਡ ਗਏ ਭਾਈ। ਕਿਹੜਾ ਲੌਕ, ਟਰੱਕ ਬੰਦ ਕਰਨਾ ਪੈਂਦਾ ਯਾਰ ਹੁਣ ਨਾ, ਜੇ ਲੌਕ ਲਾਉਣਾ, ਕਿਉਂਕਿ ਉਹ ਜਿਹੜੀ ਐਕਸਟਰਾ ਚਾਬੀ ਸੀ ਉਹ ਮੈਥੋਂ ਗੁੰਮ ਗਈ ਆ ਉਹਦੇ ਚੱਕਰ 'ਚ।
ਮੈਂ ਨਾ ਹਾਸਟ ਵਾਲੇ ਐਸੋ ਤੇ ਸੀਗਾ, ਇੱਥੇ ਰੁਕਿਆ, ਇੱਥੇ ਮੈਂ ਸਲੀਪ ਪਾਉਣੀ ਆ ਹੁਣ। ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਕੈਨੇਡਾ 'ਚ ਵੀ ਐ ਪੰਪਾਂ ਤੇ ਬੀਅਰਾਂ ਮਿਲਣ ਲੱਗ ਗਈਆਂ, ਅੱਗੇ ਤਾਂ ਨਹੀਂ ਸੀ ਮਿਲਦੀ ਹੁੰਦੀ। ਬੀਅਰ ਕੋਲਡ ਅੱਗੇ ਤਾਂ ਨਹੀਂ ਸੀ ਯਾਰ, ਜੇ ਕਿਸੇ ਨੂੰ ਪਤਾ ਤਾਂ ਦੱਸਿਓ। ਚਲ ਆਪਾਂ ਤਾਂ ਖਾਣੀ ਨਹੀਂ ਪੀਣੀ ਨਹੀਂ, ਮੈਂ ਤਾਂ ਊਂ ਥਰਮੋਸ ਧੋਣ ਆਇਆ ਸੀਗਾ ਤਾਂ ਦੇਖਿਆ ਸੀ ਮੈਂ ਇੱਥੋਂ ਹੀ ਮਿਲਦੀਆਂ। ਨਹੀਂ ਅੱਗੇ ਤਾਂ ਇਹ ਜ਼ਿਆਦਾ ਹੁੰਦਾ ਸੀਗਾ USA ਵਗੈਰਾ 'ਚੋਂ ਮਿਲਦੀਆਂ ਹੁੰਦੀਆਂ ਸੀ, ਕੈਨੇਡਾ 'ਚ ਹੁਣ ਤਾਂ ਮੈਂ ਪਹਿਲਾਂ ਮਤਲਬ ਪੰਪਾਂ ਜਾਂ ਨਿਗਾਹ ਹੀ ਨਹੀਂ ਮਾਰੀ, ਇੱਥੇ ਤਾਂ ਪੰਗਾ ਗਾ, ਹੋਰ ਤਾਂ ਨਹੀਂ ਕਿਤੇ ਦੇਖੀਆਂ ਆਪਾਂ। ਪੈਸੇ ਵਰਗਾ ਪੀਰ ਨਹੀਂ ਲੱਭਣਾ ਦੁਨੀਆ ਤੇ। ਕਿਉਂ ਫਿਰ ਤਾਂ ਨਾ ਸਾਡਾ ਕੈਨੇਡਾ ਦੇਖ ਉੱਡਿਆ, ਅਮਰੀਕਾ ਕਹਿੰਦਾ ਸਾਡੇ ਨਾਲ ਆ ਜਾ, ਅਸੀਂ ਨਹੀਂ ਆਉਂਦੇ। ਇੱਕ ਨਾ ਖਾਸ ਚੀਜ਼ ਦਾ ਧਿਆਨ ਰੱਖਿਆ ਕਰੋ, ਮੈਂ ਤਾਂ ਰੱਖਦਾ ਇਹ ਚੀਜ਼ ਦਾ। ਹੁਣ ਜਿਵੇਂ ਅੱਜ ਮੇਰੇ ਕੋਲ ਹੈਗਾ ਟੈਂਪਰੇਚਰ -36 ਆ ਨਾ, 36 ਹੈਗਾ ਹੁਣ ਮੇਰੇ ਕੋਲੇ ਰਾਈਟ now 36 temperature ਆ ਮਾਈਨਸ 'ਚ। ਜਦੋਂ ਵੀ ਤੁਸੀਂ ਟਰੱਕ ਪਾਰਕ ਕਰਨਾ ਹਨਾ, ਜਿਵੇਂ ਉਹ ਕੱਲਾ ਖੜਾ ਹੈਗਾ ਉਵੇਂ ਨਾ ਲਾਓ, ਜਾਂ ਇੱਥੇ ਲਾ ਲੈਂਦੇ ਆ। ਟਰਾਈ ਕਰਿਆ ਕਰੋ ਟਰੱਕਾਂ ਦੇ ਵਿੱਚ ਲਾਉਣ ਦੀ, ਉਹਦੇ ਨਾਲ ਕੀ ਆ ਪਾਸੇ ਆਸੇ ਤੋਂ ਹਵਾ ਨਹੀਂ ਪੈਂਦੀ, ਤੁਹਾਡਾ ਟਰੱਕ ਦਾ ਤੇਲ ਵਗੈਰਾ ਫਰੀਜ਼ ਹੋਣ ਤੋਂ ਜਾਂ ਕੁਝ ਹੋਰ ਹਨਾ, ਉਹ ਬਚਤ ਰਹਿੰਦੀ ਹੈਗੀ। ਹੁਣ ਉਹ ਆਪਣੇ ਦੇਖੋ ਲਾਟਾਂ ਮਾਰਦਾ ਨਾ ਧੂੰਆਂ ਰੀਫਰ ਦਾ, ਰੀਫਰ ਚੱਲਦਾ ਉਹਦਾ। ਤੇ ਇੱਧਰ ਦੇਖੋ ਸਾਰੇ ਵੀ ਇਹ ਟਰਾਈ ਕਰੋ ਵੀ ਟਰੱਕ ਤੁਹਾਡਾ ਵਿੱਚ ਲੱਗ ਜੇ ਟਰੱਕਾਂ ਦੇ। ਹੁਣ ਆਪਣੇ ਨਾਲ ਵੀ ਇੱਧਰ ਟਰੱਕ ਲੱਗ ਜੂਗਾ ਰਾਤ ਨੂੰ ਆ, ਕਿਉਂਕਿ ਭਰ ਜਾਂਦਾ, ਇਹਦਾ ਟਾਈਮ ਹੀ ਥੋੜਾ ਹੋਇਆ। ਤੇ ਜਿਵੇਂ ਆ ਸਿੰਗਲ ਟਰੱਕ ਖੜੇ, ਇਹਦੇ ਹਵਾ ਸਿੱਧੀ ਪੈਂਦੀ ਆ ਚਾਰੇ ਪਾਸਿਓਂ, ਤੇ ਟ੍ਰੇਲਰ ਫਰੀਜ਼ ਹੋਣ ਦਾ ਤੇਲ ਤੂਲ ਬਹੁਤ ਜ਼ਿਆਦਾ ਖਤਰਾ ਹੁੰਦਾਗਾ, ਤਾਂ ਉਹਦਾ ਬਚਾਅ ਹੀ ਰੱਖਿਆ ਕਰੋ ਮਾੜਾ ਜਿਹਾ, ਇਹ ਚੀਜ਼ਾਂ ਦਾ ਧਿਆਨ ਰੱਖ ਲਿਆ ਕਰੋ ਇੰਨਾ ਕੁ। ਨਹੀਂ ਛੱਡਦੇ ਆ ਧੂੰਆਂ, ਭਾਫਾਂ ਨਿਕਲਦੀਆਂ। ਕਿਉਂਕਿ ਮਾਈਨਸ 30 ਤਾਂ ਟਰੱਕ ਸ਼ੋਅ ਕਰੀ ਜਾਂਦਾ, ਫੀਲਜ਼ ਲਾਈਕ 36 ਕਿ 38 ਹੈਗਾ, ਮੈਂ ਹੁਣੇ ਐਪ ਤੇ ਦੇਖ ਕੇ ਹਟਿਆ, 38 38 ਹੈਗਾ ਮਾਈਨਸ 'ਚ। ਪਰ ਰੋਟੀ ਰਾਟੀ ਖਾਂਦੇ ਆ ਤੇ ਗੁੱਡ ਸਲੀਪਾਂ ਲੈਂਦੇ ਆ। ਇੱਕ ਨਾ ਜਿਵੇਂ ਬੰਕ ਹੀਟ ਆਨ ਕਰਨੀ ਆ ਹਨਾ, ਆ ਤਾਂ ਚੱਲ ਉਹਦਾ ਹੈਗਾ ਇਨਵਰਟਰ ਹੈਗਾ। ਹੁਣ ਇਹਨੂੰ ਮੈਂ ਪ੍ਰੈਸ ਕੀਤਾ ਸੀ 72 ਤੇ, ਅਜੇ ਇੱਥੇ ਚਲਾਵਾਂਗੇ ਤਾਂ ਬਹੁਤ ਘੱਟ ਆ। ਮੰਨ ਲਓ ਇਹਨੂੰ ਮੈਂ 84 ਕਿਤੇ ਚਲਾਉਣੀ ਆ ਹਨਾ, ਇਹਨੂੰ 84 ਤੇ ਨਹੀਂ, ਇਹਨੂੰ 90 ਦੇ ਨੇੜੇ ਕਰਕੇ ਕੇਰਾਂ ਚਲਾ ਦਿਓ। ਇਹ ਜ਼ਿਆਦਾ ਠੰਡ 'ਚ ਨਾ ਜਦੋਂ ਔਨ ਨਹੀਂ ਹੁੰਦੀਆਂ, ਇਹਦਾ ਇਹੀ ਤਰੀਕਾ, ਇਹਨੂੰ ਫੁੱਲ ਤੇ ਕਰਕੇ ਛੱਡ ਦਿਓ ਤੇ ਇਹਨੇ ਚੱਲ ਪੈਣਾਗਾ ਮੰਨ ਲਓ ਹਨਾ। ਮੁੜ ਕੇ ਜਦੋਂ ਪ੍ਰੋਪਰ 5-7 ਇਹਨੂੰ ਮਿੰਟ ਹੋ ਗਿਆ ਚੱਲਦੀ ਨੂੰ ਹੀਟ ਨੂੰ, ਉਦੋਂ ਆਪਦੀ ਜਿੰਨੀ ਕੁ ਰੱਖਣੀ ਆ ਉਦੋਂ ਡਾਊਨ ਕਰ ਲਓ। ਇਹਨੂੰ ਪਹਿਲਾਂ ਹੀ ਨਾ ਡਾਊਨ ਕਰਕੇ ਚਲਾਓ, ਫਿਰ ਇਹ ਚੱਲਦੀ ਨਹੀਂ ਹੁੰਦੀ ਜ਼ਿਆਦਾ ਠੰਡ 'ਚ। ਹੁਣ ਜਿਵੇਂ ਅੱਜ 37 38 ਮਾਈਨਸ ਹੈਗਾ ਟੈਂਪਰੇਚਰ ਇੱਥੇ ਮੇਰੇ ਕੋਲੇ, ਤੇ ਜੇ ਮੈਂ ਇਹਨੂੰ ਐਂ ਹੀ ਉਵੇਂ ਘੱਟ ਤੇ ਚਲਾਉਂਗਾ ਇਹਨੇ ਚੱਲਣੀ। ਹੁਣ ਮੈਂ 96 ਤੇ ਕੀਤੀ ਹੈ ਨਾ, 91 ਤੇ, ਹੁਣ ਇਹਨੇ ਚੱਲ ਪੈਣਾ, ਮੰਨ ਲਓ 10 ਘੰਟੇ ਚੱਲਣਾਗਾ।
ਤੇ ਇਹਨੇ ਇੱਥੇ ਹੀ ਚੱਲ ਪੈਣਾਗਾ। ਤੇ ਜੇ ਮੈਂ ਇਹਨੂੰ ਪਹਿਲਾਂ ਹੀ ਡਾਊਨ ਤੇ ਕਰ ਦੂੰ ਤੇ ਇਹਨੇ ਬਸ 2 ਮਿੰਟ ਚੱਲ ਕੇ ਹਨਾ ਤੇ ਬੰਦ ਹੋ ਜਾਣਾ। ਜੇ ਫੇਰ ਵੀ ਨਾ ਚੱਲੇ ਤੇ ਇਹਦਾ ਸਭ ਤੋਂ ਸੌਖਾ ਤਰੀਕਾ ਹੈਗਾ ਆ, ਮੈਂ ਚਾਨਣ ਕੀਤਾ, ਨਿੱਕਾ ਜਿਹਾ ਇੱਥੇ ਆ ਦੀਂਹਦਾ ਨਾ ਸੁਰਾਖ ਜਿਹਾ, ਇਹ 'ਚ ਕੋਈ ਵੀ ਚੀਜ਼ ਆ, ਇਹਦੇ 'ਚ ਜੇ ਤੁਹਾਡੀ ਹੀਟ ਮੰਨ ਲਓ ਧੂੰਆਂ ਮਾਰ ਕੇ ਉਧਰੋਂ ਹਨਾ ਜਾਂ ਇੱਧਰ ਐਰਰ ਆ ਕੇ ਹਟ ਜਾਂਦੀ ਆ, ਇਹਦੇ 'ਚ ਨਾ ਪਿੰਨ ਮਾਰ ਦੋ। ਆ ਜਿੱਥੇ ਮੇਰੀ ਉਂਗਲ ਆ ਤਾਂ ਇਹਦੇ ਦੀਂਹਦਾ ਨਾ ਸੰਨ, ਨਿੱਕਾ ਜਿਹਾ ਬਰੀਕ ਜਿਹੀ ਮੋਹਰੀ ਹੈ ਜਮਾਂ ਹੀ, ਇਹ 'ਚ ਪਿੰਨ ਮਾਰ ਦੋ ਤੇ ਤੁਹਾਡੀ ਹੀਟ ਰੀਸੈਟ ਹੋ ਜਾਊਗੀ ਉਹਦੇ ਨਾਲ ਤੇ ਉਹਨੇ ਵਧੀਆ ਚੱਲ ਪੈਣੀ। ਜੇ ਇੱਕ ਵਾਰੀ ਨਹੀਂ ਤਾਂ ਦੋ ਵਾਰੀ ਇੱਥੋਂ ਰੀਸੈਟ ਕਰੇ ਤੋਂ ਚੱਲ ਪੈਂਦੀ ਹੁੰਦੀ ਆ ਆਹ ਵਾਲੀ ਹੀਟ। ਮੈਨੂੰ ਦੂਜੀ ਦਾ ਨਹੀਂ ਐਵੇਂ ਕਹਿੰਦਾ ਪਤਾ, ਆਹ ਵਾਲੀ ਇਹਦਾ ਪੜ੍ਹ ਲਓ ਆ ਨਾਮ ਵਗੈਰਾ ਜੋ ਵੀ ਆ, ਠੀਕ ਆ। ਆਹ ਤਰੀਕਾ ਇੰਨਾ ਕੁ ਕੋਈ ਬਾਹਲੀ ਬਾਹਲੀ ਵੱਡੀ ਗੇਮ ਨਹੀਂ ਹੈਗੀ ਇਹ ਵਾਲੀ। ਲੈ ਚੱਲ ਵੀ ਪਈ ਆ ਇੰਨੇ ਨਾਲ ਹੀ। ਠੀਕ ਆ ਜੀ, ਆਪਾਂ ਲੱਗੇ ਆ ਸੌਣ ਇੱਥੇ ਤੇ ਸਾਰੇ ਜਣੇ ਕਰੋ ਸਪੋਰਟ ਦੱਬ ਕੇ ਤੇ ਚੈਨਲ ਕਰ ਲਓ ਸਬਸਕ੍ਰਾਈਬ ਆਪਣਾ YouTube ਵਾਲਾ ਤੇ Facebook ਵਾਲ ਨੂੰ, ਤੇ ਨਾਲ ਦੀ ਨਾਲ ਬੈਲ ਆਈਕਨ ਜ਼ਰੂਰ ਨੱਪ ਦਿਆ ਕਰੋ ਤੇ ਇੱਕ ਵੀਡੀਓ ਨੂੰ ਸ਼ੇਅਰ ਤੇ ਲਾਈਕ ਲਾਜ਼ਮੀ ਕਰਿਆ ਕਰੋ। ਇੰਨੇ ਨਾਲ ਵੀਡੀਓ ਫਿਰ ਸਾਰਿਆਂ ਤੱਕ ਪਹੁੰਚਦੀ ਆ। ਕਰੋ ਸਪੋਰਟ ਦੱਬ ਕੇ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਠੀਕ ਆ ਜੀ, ਓਕੇ ਬਾਏ, ਧੰਨਵਾਦ ਸਾਰਿਆਂ ਦਾ, ਮਿਲਦੇ ਆ ਨੈਕਸਟ ਵੀਡੀਓ 'ਚ।